ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਅਮਨਦੀਪ ਸ਼ਰਮਾ ਹੈ। ਮੈਂ ਪਿਛਲੇ ਇੱਕ ਸਾਲ ਤੋਂ ਸੀਪੀ ਸੀਡ ਦੇ ਵਿੱਚ ਜੌਬ ਕਰ ਰਿਹਾ। ਥਾਈਲੈਂਡ ਦੀ ਕੰਪਨੀ ਹੈ ਜੀ ਇਹ। ਤੇ ਅੱਜ ਅਸੀਂ ਆਏ ਸੀਗੇ ਕਰਤਾਰਪੁਰ, ਪਿੰਡ ਕਾਲਮਾ। ਇਹਨਾਂ ਨੇ ਵੀਰ ਜੀ ਨੇ ਸਾਡੀ ਅੱਠ ਸੌ ਅਠੱਤਰ ਵੈਰਾਈਟੀ ਲਗਾਈ ਹੋਈ ਆ, ਆਲੂ ਵਾਲੇ ਵਾਹਣ ਦੇ ਵਿੱਚ ਵੈਰਾਈਟੀ ਲਾਈ ਹੋਈ ਹੈ। ਆਜੋ ਆਪਾਂ ਵੀਰ ਜੀ ਨਾਲ ਗੱਲਬਾਤ ਕਰਦੇ ਹਾਂ, ਵੀਰ ਜੀ ਨੂੰ ਪੁੱਛਦੇ ਹਾਂ ਵੀ ਹਾਂ ਆਪਣੀ ਮੱਕੀ ਬਾਰੇ ਅ, ਪੁੱਛਦੇ ਹਾਂ ਵੀ ਕਿਵੇਂ ਦੀ ਰਹੀ, ਕਿਵੇਂ ਦਾ ਵੀਰ ਜੀ ਨੂੰ ਰਿਜ਼ਲਟ ਆਇਆ। ਸਤਿ ਸ਼੍ਰੀ ਅਕਾਲ ਵੀਰ ਜੀ।
ਹਾਂਜੀ, ਸਤਿ ਸ੍ਰੀ ਅਕਾਲ ਭਾਜੀ।
ਪਹਿਲਾਂ ਤਾਂ ਵੀਰ ਜੀ ਤੁਸੀਂ ਆਪਣਾ ਨਾਮ ਦੱਸ ਦਿਓ ਜੀ।
ਹਾਂਜੀ, ਮੇਰਾ ਨਾਮ ਅਮਰੀਕ ਸਿੰਘ ਜੀ, ਪਿੰਡ ਕਾਲਮਾ ਜੀ, ਜ਼ਿਲ੍ਹਾ ਜਲੰਧਰ, ਤਹਿਸੀਲ ਕਰਤਾਰਪੁਰ।
ਠੀਕ ਹੈ ਜੀ।
ਜੋ ਮੈਂ ਸੀਪੀ ਮੱਕੀ ਅੱਠ ਸੌ ਅਠੱਤਰ ਲਾਈ ਆ, ਬਹੁਤ ਹੀ ਵਧੀਆ ਵੈਰਾਈਟੀ ਆ, ਬਹੁਤ ਹੀ ਸ਼ਾਨਦਾਰ, ਮਤਲਬ ਕਿ ਰੰਗ ਢੰਗ ਵੀ ਇਹਦਾ ਬਹੁਤ ਵਧੀਆ ਆ।
ਹਾਂਜੀ। ਠੀਕ ਹੈ ਜੀ।
ਬਾਕੀ ਛੱਲੀ ਵੀ ਬਹੁਤ ਵਧੀਆ ਲੰਬੀ ਤੇ ਸੋਹਣੀ ਆ ਛੱਲੀ ਵਰਗੇ।
ਠੀਕ ਹੈ ਜੀ।
ਮੇਰੇ ਮੇਰੇ ਵੱਲੋਂ ਮੈਂ ਕਿਸਾਨ ਵੀਰਾਂ ਨੂੰ ਆਖੂੰਗਾ ਕਿ ਇਹ ਗਾਂਹ ਅੱਗੇ ਲਾ ਕੇ ਦੇਖਣ ਅੱਠ ਸੌ ਅਠੱਤਰ ਦਾ ਵੀ, ਬਲਕਿ ਬਹੁਤ ਹੀ ਟੌਪ ਦੀ ਛੱਲੀ ਆ ਇਹਨੂੰ। ਤੇ ਜੋ
ਤੁਹਾਡੇ- ਹਾਂਜੀ, ਤੁਸੀਂ ਵੀਰ ਜੀ ਇਹਦੇ ਵਿੱਚ ਰੇਹਾਂ ਸਪਰੇਹਾਂ ਵੱਲੋਂ ਕੋਈ ਤੁਹਾਨੂੰ ਉਹ ਤਾਂ ਹੀ ਲੱਗਿਆ ਵੀ ਹਾਂ ਜਿਵੇਂ ਆਪਾਂ ਕਹਿ ਦਿੰਦੇ ਆ ਵੀ ਕਈ ਵਾਰੀ ਦਬ ਜਾਂਦੀ ਆ ਮੱਕੀ ਜਾਂ ਕੋਈ ਐਵੇਂ ਦਾ ਕੋਈ ਰੇਹ ਸਪਰੇਹਾਂ ਕਿੰਨੀਆਂ ਕੁ ਕਰੀਆਂ ਜੀ ਇਹਦੇ ਵਿੱਚ ਤੁਸੀਂ ਤਕਰੀਬਨ?
ਦੇਖੋ ਜੀ, ਸਪਰੇਅ ਤਾਂ ਇੱਕ ਸੁੰਡੀ ਦੀ ਕੀਤੀ ਸੀਗੀ।
ਅੱਛਾ ਜੀ।
ਬਾਕੀ ਰੇਹ ਜਿੰਨਾ ਕੁ ਦੂਜੀ ਮੱਕੀ ਨੂੰ ਅਸੀਂ ਪਾਉਂਦੇ ਆ, ਓਨਾ ਕੁ ਇਹਨੂੰ ਪਾਇਆ ਜੀ।
ਹਾਂਜੀ। ਕੁਛ ਇਹਦੇ ਵਿੱਚ ਐਕਸਟਰਾ ਤਾਂ ਨਹੀਂ ਕਰਿਆ ਤੁਸੀਂ?
ਨਹੀਂ, ਕੋਈ ਵੱਖਰੀ ਚੀਜ਼ ਨੂੰ ਨਹੀਂ ਪਾਈ ਨਹੀਂ ਜੀ।
ਅੱਛਾ
ਬਾਕੀ ਜੋ ਆਮ ਦੂਜੀਆਂ ਮੱਕੀਆਂ ਨੂੰ ਪਾਉਂਦੇ ਅਸੀਂ, ਉਹੀ ਇਹਨੂੰ ਪਾਇਆ ਜੀ।
ਠੀਕ ਹੈ ਜੀ। ਯਾਨੀ ਕਿ ਤੁਹਾਡੇ ਵੱਲੋਂ ਵੀਰ ਜੀ ਆਪਾਂ ਦੇਖੀਏ ਤਾਂ ਵੀ ਦ- ਦਾਣਾ ਪੂਰਾ ਪ੍ਰੋਪਰ ਆ ਛੱਲੀ ਦੇ ਵਿੱਚ?
ਹਾਂਜੀ।
ਕੋਈ
ਬਹੁਤ ਹੀ ਬਹੁਤ ਹੀ ਵਧੀਆ, ਪੂਰਾ ਸਿਰੇ ਤੱਕ ਦਾਣਾ ਜੀ ਇਹਦਾ, ਸਿਰ ਤੱਕ ਭਰੀ ਉਹ ਛੱਲੀ।
ਠੀਕ ਹੈ ਜੀ।
ਤੇ ਰੰਗ ਵੀ ਬਹੁਤ ਹੀ ਵਧੀਆ ਜੀ ਇਹਦਾ ਮੈਨੂੰ ਲੱਗਿਆ।
ਠੀਕ ਹੈ ਜੀ।
ਤੇ ਅੱਗੇ ਤੋਂ ਤਾਂ ਅਸੀਂ ਇਹੀ ਲਾਵਾਂਗੇ ਜ਼ਿਆਦਾ।
ਠੀਕ ਹੈ ਜੀ ਵੀਰ
ਹਾਂਜੀ।
ਕੋਈ ਡਿੱਗਣ ਦੀ ਸਮੱਸਿਆ ਤਾਂ ਨਹੀਂ ਆਈ ਖੇਤ ਦੇ ਵਿੱਚ?
ਜੀ, ਬਹੁਤ ਬਹੁਤ ਧੰਨਵਾਦ ਜੀ।
ਤੇ ਕੋਈ ਇਹ ਡਿੱਗਣ ਵਾਲੀ ਵੀ ਨਹੀਂ ਹੈਗੀ, ਡਿੱਗੂਗੀ ਵੀ ਨਹੀਂ ਇਹ ਜੀ। ਟਾਂਡਾ ਵੀ ਬਹੁਤ ਮੋਟਾ ਆ, ਬਾਹਲੀ ਲੰਬੀ ਵੀ ਨਹੀਂ ਹੈਗੀ, ਮਧਰੀ ਵੈਰਾਈਟੀ ਆ, ਬਾਹਲੀ ਵੀ ਨਹੀਂ।
ਠੀਕ ਹੈ। ਠੀਕ ਹੈ। ਬ- ਯਾਨੀ ਕਿ ਆਪਾਂ ਕਹਿ ਦਿੰਦੇ ਆ ਵੀ ਜਿਵੇਂ ਕਈ ਵਾਰੀ ਥੋੜੀ ਜੀ ਹਵਾ ਚੱਲਦੀ ਆ, ਮੱਕੀ ਗਿਰ ਜਾਂਦੀ ਆ, ਐਵੇਂ ਦੀ ਕੋਈ ਦਿੱਕਤ?
ਨਹੀਂ ਨਹੀਂ ਜੀ, ਕੋਈ ਇਦਾਂ ਦੀ ਦਿੱਕਤ ਨਹੀਂ ਆਈ ਜੀ, ਬਲਕਿ ਐਵੇਂ ਦੀ ਬਹੁਤ ਹੀ ਵਧੀਆ ਮੱਕੀ ਆ। ਮੈਂ ਤੇ ਇਹੀ ਕਹੂੰਗਾ ਬਲਕਿ ਜੀ ਬਈ ਸਾਰੇ ਵੀਰ ਮੇਰੇ ਗਾਂਹ ਲਾਉਣ।
ਠੀਕ ਹੈ। ਠੀਕ ਹੈ ਜੀ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ, thank you.
Okay ਜੀ।